ਅੱਜ ਸਵੇਰੇ ਜੋ ਖੰਨੇ 'ਚ ਮੰਦਿਰ 'ਚ ਘਟਨਾ ਵਾਪਰੀ ਹੈ।
ਸੁਣ ਨਹੀਂ ਰਿਹਾ।
ਪਹਿਲਾਂ ਆਪਾਂ ਜੋ ਵੀ ਗੱਲ ਕਰਨੀ ਹੈ, ਆਪਾਂ ਪਹਿਲਾਂ ਜਿਸ ਪਾਵਨ ਪਾਕ ਮਹੀਨੇ 'ਚ ਹੈਗੇ ਹਾਂ ਅਸੀਂ ਇਸ ਵੇਲੇ, ਸ਼ਾਵਣ ਦੇ ਮਹੀਨੇ 'ਚ, ਸਭ ਤੋਂ ਪਹਿਲਾਂ ਉਹ ਸਾਰਿਆਂ ਦੇ ਲਈ ਹੀ, ਮਤਲਬ ਸ਼ਿਵ ਜੀ ਦਾ ਮਹੀਨਾ ਹੈ, ਪੂਰਾ ਸਾਲ ਹੀ ਹੁੰਦਾ ਹੈ, ਇਹ ਸਾਲ ਸਾਡੇ ਸਾਰਿਆਂ ਲਈ, ਇਹ ਮਹੀਨਾ ਸਾਡੇ ਸਾਰਿਆਂ ਲਈ ਹੀ ਪਾਕ ਤੇ ਪਵਿੱਤਰ ਹੈਗਾ, ਠੀਕ ਹੈ? ਸੋ ਮਹਾਦੇਵ ਜੀ ਦੀ ਜੈ ਮੇਰੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ, ਤੇ ਸਾਨੂੰ ਸਾਰਿਆਂ ਨੂੰ ਉਹ ਸਹੀ ਰਾਹ ਦਿਖਾਣ। ਤੇ ਜੋ ਇਹ ਸਾਡੇ ਜ਼ਿਲ੍ਹੇ 'ਚ ਅੱਜ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਅਸੀਂ ਪੂਰਾ ਜ਼ਿਲ੍ਹਾ Khanna, ਸਾਡਾ ਪੂਰਾ ਐਫਰਟ ਇਸ ਤੇ ਲੱਗੇਗਾ ਕਿ ਅਸੀਂ ਇਹਨੂੰ ਜਲਦ ਤੋਂ ਜਲਦ
ਸੁਣ ਲਈ ਇਹ ਗੱਲ ਅੱਗੇ? ਅੱਗੇ ਗੱਲ ਸੁਣ ਲਈ ਹੁਣ?
ਇਹ ਸਾਡੀ ਸਾਰਿਆਂ ਦੀ ਕੋਸ਼ਿਸ਼ ਰਹੂਗੀ, ਚਾਹੇ ਸਾਨੂੰ ਖੰਨੇ ਜ਼ਿਲ੍ਹੇ ਚੋਂ, ਚਾਹੇ ਸਾਨੂੰ ਖੰਨੇ ਜ਼ਿਲ੍ਹੇ ਦੇ ਬਾਹਰ ਤੋਂ ਵੀ ਐਕਸਪਰਟ ਲਿਆ ਕੇ। ਐਸਐਸਪੀ ਸਾਹਿਬ ਦੀ ਪਹਿਲਾਂ ਵੀ ਰੈਪੂਟੇਸ਼ਨ ਬਹੁਤ ਵਧੀਆ ਹੈਗੀ ਹੈ ਜੀ, ਇਹਨਾਂ ਦੀ ਡਿਟੈਕਸ਼ਨ ਟੱਚਵੁੱਡ ਸਾਰੇ ਪੂਰੇ ਪੰਜਾਬ 'ਚ ਸਭ ਤੋਂ ਵਧੀਆ। ਸੋ ਆਪਾਂ ਉਸੇ ਤੇ ਹੀ ਕਰਦੇ ਹੋਏ, ਮੇਰੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਪੂਰੀ ਸਾਡੀ ਪੂਰੀ ਇਹ ਮਿਹਨਤ ਰਹੇਗੀ ਕਿ ਅਸੀਂ ਇਸ ਕੇਸ ਨੂੰ ਜਲਦ ਤੋਂ ਜਲਦ ਟਰੇਸ ਕਰੀਏ। ਜਿੰਨਾ ਤੁਹਾਨੂੰ ਇਸ ਚੀਜ਼ ਦਾ ਬੁਰਾ ਲੱਗਿਆ ਹੈ ਜੀ, ਉਨਾ ਸਾਨੂੰ ਵੀ ਇਸ ਚੀਜ਼ ਦਾ ਬੁਰਾ ਲੱਗਿਆ। ਐਸਐਸਪੀ ਸਾਹਿਬ ਸਵੇਰੇ ਵੀ ਵੀਆਈਪੀ ਡਿਊਟੀ ਜਾਣ ਤੋਂ ਪਹਿਲਾਂ ਇੱਥੇ ਹੋ ਕੇ ਗਏ। ਇੱਥੇ ਸਾਡਾ ਸਾਰਿਆਂ ਦਾ ਧਿਆਨ ਇੱਥੇ ਹੀ ਪਿੱਛੇ ਸੀਗਾ ਜੀ। ਤੇ ਮੇਰੀ ਹੁਣ ਸਾਰਿਆਂ ਨੂੰ ਇਹ ਪੂਰੀ ਗਰੰਟੀ ਹੈ ਜੀ ਕਿ ਅਸੀਂ ਇਹ ਮੁਕੱਦਮਾ ਹਰ ਹਾਲ ਵਿੱਚ ਟਰੇਸ ਕਰਨਾ ਹੀ ਕਰਨਾ ਹੈ। ਪਰ ਆਪਾਂ ਹੁਣ ਜਿਵੇਂ ਬੈਠੇ ਆ, ਹੁਣ ਮੈਂ ਤੁਹਾਨੂੰ ਕਹਿੰਦੀ ਹਾਂ ਜੀ ਕਿ ਤੁਸੀਂ ਆਪਣੇ ਜਿਹੜੇ ਮੇਰੇ ਸਾਥੀ ਭਰਾ ਤੁਹਾਡੇ ਨਾਲ ਹੈਗੇ ਆ ਜੀ, ਉਹਨਾਂ ਨੂੰ
ਦੂਜੀ ਗੱਲ ਨਹੀਂ ਤੁਸੀਂ ਕੀਤੀ ਹਲੇ ਤੱਕ, ਕੀ ਗੱਲ ਸੁਣੀ ਹੈ?
ਦੱਸੋ ਕੀ ਗੱਲ ਹੈ?
ਐਸਓ ਦੀ ਸਸਪੈਂਸ਼ਨ।
ਦੋ ਵਾਰੀ ਬਦਤਮੀਜ਼ੀ ਕੀਤੀ ਉਹਨੇ ਖੰਨੇ ਦੇ।
ਉਹਨੇ ਦੋ ਵਾਰੀ ਗਲਤ ਬੋਲਿਆ।
ਐਸਐਚਓ ਨੂੰ ਜੀ ਅਸੀਂ ਅੱਜ ਹੀ, ਮੈਂ ਕਿਉਂਕਿ ਸਿੱਧਾ ਇੱਥੇ ਹੀ ਆਈ ਹਾਂ ਜੀ, ਅਸੀਂ ਉਹਨਾਂ ਨੂੰ ਅੱਜ ਹੀ, ਮੇਰਾ ਖਿਆਲ ਹੈ ਹੁਣੇ ਹੀ ਐਸਐਸਪੀ ਸਾਹਿਬ ਨੇ ਲਾਈਨ ਹਾਜ਼ਰ ਕਰ ਦਿੱਤਾ ਹੈ ਜੀ।
ਨਹੀਂ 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 ਨਹੀਂ।
ਨਹੀਂ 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 ਨਹੀਂ, ਲਾਈਨ ਹਾਜ਼ਰ ਨਹੀਂ, ਲਾਈਨ ਹਾਜ਼ਰ ਨਹੀਂ।
ਨਹੀਂ ਨਹੀਂ,
ਨਹੀਂ, ਦੂਜਾ ਚਾਂਸ ਹੈ।
ਉਹਦਾ ਪਾਵਰ ਦੁੱਗਣੀ ਹੋ ਜਾਏਗੀ ਉਹਦੀ।
ਸੁਣ ਲਈ ਜੀ, ਦੂਸਰਾ
ਹਾਂ, ਨਹੀਂ, ਮੈਂ ਤੁਹਾਨੂੰ ਉਹੀ ਦੱਸਦੀ ਕਿ ਅੱਜ ਨੂੰ ਹੁਣ ਤੋਂ ਜਦ ਤੋਂ ਉੱਥੋਂ ਇੱਥੇ ਆਏ ਆ, ਇਹ ਵੀ ਤੁਹਾਡੇ ਕੋਲ ਖੜੇ ਆ, ਆਪਾਂ ਵੀ ਦਫ਼ਤਰ ਤੋਂ ਤੁਰ ਕੇ ਤੁਹਾਡੇ ਕੋਲ ਹੀ ਇੱਥੇ ਆਏ ਆ ਜੀ, ਠੀਕ ਹੈ ਜੀ।
ਗੱਲ ਪੂਰੀ ਤਾਂ ਹੋਣ ਦੋ, ਪੂਰੀ ਹੋਣ।
ਤੇ ਆਪਾਂ ਉਹਨਾਂ ਨੂੰ ਜਿਸ ਵੇਲੇ ਇਹਨਾਂ ਦੀ ਇਹ ਚੀਜ਼ ਹੋਈ,
ਮੈਡਮ, ਤੁਸੀਂ ਗੰਭੀਰ ਨਹੀਂ ਦਿਖ ਰਹੇ। ਸਸਪੈਂਸ਼ਨ 10 ਵਾਰ ਕਹਿ ਲਿਆ, ਤੁਹਾਡੇ ਐਸਪੀ ਸਾਹਿਬ 10 ਵਾਰ ਆ ਗਏ, ਤੁਸੀਂ ਗੰਭੀਰ ਨਹੀਂ ਦਿਖ ਰਹੇ, ਹਲੇ ਵੀ ਲਾਈਨ ਹਾਜ਼ਰ ਦੀ ਗੱਲ ਕਰ।
ਹਾਂ ਹਾਂ, ਨਹੀਂ ਨਹੀਂ, ਅਸੀਂ ਗੰਭੀਰ ਕਿਉਂ ਨਹੀਂ
ਲਾਈਨ ਹਾਜ਼ਰ
ਨਹੀਂ ਮੈਡਮ, ਨਹੀਂ,
ਹੈਗੇ ਜੀ?
ਇੰਨੀ
ਲਾਈਨ ਹਾਜ਼ਰ ਤੋਂ
ਸੈਕਿੰਡ ਚਾਂਸ ਹੈ,
ਖੜੀ ਹੋਵੇ ਕਮਲਿਆਂ
ਬਾਅਦ ਦੁੱਗਣੀ ਪਾਵਰ ਹੋ
ਦੂਜਾ ਚਾਂਸ ਹੈ।
ਦੀ ਤਰ੍ਹਾਂ 5
ਨਹੀਂ ਨਹੀਂ ਨਹੀਂ,
ਪਾਵਰ ਉਹਦੀ ਵੱਧਦੀ ਆ।
ਘੰਟੇ ਹੋ ਗਏ ਸਾਨੂੰ ਭੌਂਕਦੇ ਨੂੰ।
ਸੁਣੋ, ਨਹੀਂ ਨਹੀਂ ਨਹੀਂ, ਐਵੇਂ ਨਹੀਂ,
5 ਘੰਟੇ ਹੋ ਗਏ ਜੀ।
ਨਹੀਂ ਮੈਡਮ, 5 ਘੰਟੇ ਤੁਸੀਂ ਹਲੇ ਵੀ ਕਹਿ ਰਹੇ ਲਾਈਨ ਹਾਜ਼ਰ, ਤੁਸੀਂ ਆਰਡਰ ਨਹੀਂ ਲੈ ਕੇ ਆਏ।
ਐਵੇਂ ਨਹੀਂ ਬੋਲਣਾ। ਮੈਂ ਤਾਂ ਨਹੀਂ ਨਹੀਂ ਬੇਟਾ, ਮੈਂ
ਯਾਰ ਪੂਰੀ
ਇਸ ਤੋਂ ਇਲਾਵਾ ਵੀ ਵੀਰ ਜੀ ਕੋਈ ਗੱਲ ਸੀ?
ਦਫ਼ਤਰੋਂ ਨਹੀਂ ਨਹੀਂ ਬੇਟਾ, ਗੱਲ ਤੇ ਸੁਣੋ ਨਾ।
ਦੋ ਹੀ ਗੱਲਾਂ ਕੀਤੀਆਂ ਅਸੀਂ ਸਵੇਰ ਤੋਂ।
ਦੋ ਹੀ ਗੱਲਾਂ ਸੀਗੀਆਂ ਜੀ ਸਾਡੀਆਂ, ਮੰਗਾਂ ਹੀ ਦੋ ਸੀਗੀਆਂ।
ਤਰੁਣ ਜੀ, ਤੁਸੀਂ ਖੰਨੇ ਦੇ ਹੋ ਤਾਂ ਤੁਹਾਡੀ ਵੀਰ ਜੀ ਗੱਲ ਸੁਣ ਰਹੇ ਆ।
ਉਹ ਪੂਰੀ ਗੱਲ ਕਰ ਲਓ ਅਨੋਜ, ਇੱਕ ਮਿੰਟ ਯਾਰ,
ਕੀ ਕਹਿੰਦੇ?
ਅਸੀਂ ਸਾਰੇ ਹੀ ਖੰਨੇ ਦੇ ਆ ਜੀ।
ਘੂਰੋ ਨਾ ਯਾਰ, ਕੀ ਕਰ ਲਓਗੇ? ਘੂਰ ਕਿਉਂ ਰਹੇ ਹੋ ਯਾਰ?
ਉਹ ਕਿਸੇ ਨੇ ਨਹੀਂ ਕਰਨਾ ਯਾਰ।
ਤੁਹਾਡਾ ਪਹਿਲਾ ਐਸਐਚਓ ਗਾਲਾਂ ਕੱਢ ਗਿਆ ਤੇ ਤੁਸੀਂ ਫੇਰ ਘੂਰ ਰਹੇ ਹੋ।
ਪਰ ਰਹਿਣ ਦੋ ਯਾਰ,
ਔਰ ਸਾਡੇ ਇਸ਼ਟ ਦੇਵਤਾ ਨੂੰ ਗਾਲਾਂ ਕੱਢੀਆਂ ਹੁਣ, ਔਰ ਤੁਸੀਂ ਸਾਨੂੰ ਸਮਝਾ ਰਹੇ ਹੋ ਜੀ।
ਗੱਲ ਤੇ ਸੁਣੋ ਜੀ।
ਅੱਖਾਂ ਨੀਚੇ ਬਾਊ ਜੀ, ਇਹ ਗਾਲਾਂ ਨਾ ਕੱਢੋ, ਇਹ ਅੱਖਾਂ 'ਚ ਗਾਲਾਂ ਨਿਕਲਦੀਆਂ
ਹਲੋ, ਆਇਓ
ਸਾਡੇ ਪੁਲਿਸ ਨੂੰ
ਨੇ।
ਰਹਿਣ ਦੋ ਯਾਰ।
ਗਲਤ ਬੋਲਿਆ ਗਿਆ, ਸਸਪੈਂਸ਼ਨ ਤੋਂ ਨੀਚੇ ਕੁਝ ਵੀ ਨਹੀਂ ਹੈ ਜੀ।
ਸ਼੍ਰੀਮਾਨ ਜੀ, ਪਿਆਰ ਨਾਲ।
ਯਾਰ, ਤੁਹਾਨੂੰ ਗੱਲ ਤੇ ਮੈਨੂੰ ਪੂਰੀ ਕਰ ਲੈਣ ਦਿਓ ਜੀ।
ਭਾਈ ਸਾਹਿਬ, ਪੂਰੀ ਗੱਲ ਸੁਣ ਲੈਣ।
ਦੀ ਆਈ ਸਾਨੂੰ ਗੱਲ ਪੂਰੀ
ਤੁਸੀਂ ਮੈਨੂੰ ਕਿਹਾ ਜੀ ਕਿ ਪਹਿਲਾਂ ਆਪਾਂ
ਭਾਈ ਸਾਹਿਬ, ਪੂਰੀ ਗੱਲ ਸੁਣ, ਦੋ ਬੰਦੇ ਗੱਲ ਕਰ ਰਹੇ ਆ।
ਹਾਂ।